ਫਗਵਾੜਾ ਦੇ ਚੰਡੀਗੜ੍ਹ ਬਾਈਪਾਸ ਵਿਖੇ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਸ਼੍ਰੀ ਅੰਮ੍ਰਿਤਸਰ ਤੋਂ ਸ਼੍ਰੀ ਆਨੰਦਪੁਰ ਸਾਹਿਬ ਮੱਥਾ ਟੇਕਣ ਜਾ ਰਹੇ ਇੱਕੋ ਹੀ ਪਰਿਵਾਰ ਦੀ ਕਾਰ ਅੱਗੇ ਜਾ ਰਹੀ ਟਰੈਲੀ ਤੋਂ ਬਚਦੇ ਸਮੇਂ ਡਿਵਾਈਡਰ ਨਾਲ ਟਕਰਾ ਗਈ। ਇਸ ਹਾਦਸੇ ਵਿੱਚ ਜਿੱਥੇ ਕਿ ਕਾਰ ਨੁਕਸਾਨੀ ਗਈ, ਉੱਥੇ ਹੀ ਕਾਰ ਵਿੱਚ ਸਵਾਰ ਕੁਝ ਸਵਾਰੀਆਂ ਦੇ ਮਾਮੂਲੀ ਸੱਟਾਂ ਵੀ ਵੱਜੀਆਂ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੜਕ ਸੁਰੱਖਿਆ ਫੋਰਸ ਦੇ ਏਐਸਆਈ ਨੌ ਨਿਹਾਲ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਇੱਕ ਕਾਰ ਡਿਵਾਈਡਰ ਨਾਲ ਟਕਰਾ ਗਈ ਹੈ, ਜਿਸ ਤੋਂ ਬਾਅਦ ਉਹਨਾਂ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਕਾਰ ਵਿੱਚ ਸਵਾਰ ਜ਼ਖਮੀ ਵਿਅਕਤੀਆਂ ਦੇ ਮਲਮ ਪੱਟੀ ਕੀਤੀ।
ਕੀ ਨਾਂ ਜੀ ਆਪਣਾ?
ਨੌ ਨਿਹਾਲ ਸਿੰਘ।
ਹਾਂਜੀ ਸਰ।
ਐਸਆਈ, ਸੜਕ ਸੁਰੱਖਿਆ ਫੋਰਸ ਤੋਂ ਸਾਨੂੰ ਸੂਚਨਾ ਮਿਲੀ ਵੀ ਉੱਥੇ ਐਕਸੀਡੈਂਟ ਹੋਇਆ। ਅਸੀਂ ਆਣ ਕੇ ਫਸਟ ਦੇ ਕੇ ਸੜਕ ਸੁਰੱਖਿਆ ਚਾਲੂ ਕਰਵਾਈ।
ਸਰ
ਅੱਠ ਦਸ ਜਾਣੇ ਲੱਗੇ।
ਸਰ, ਕੰਡੀਸ਼ਨ ਕਿੱਦਾਂ?
ਸਰ, ਠੀਕ ਹੈ ਸਾਰੇ।
ਕੁਛ ਪਤਾ ਚੱਲਿਆ ਫੈਮਿਲੀ ਕਿੱਥੋਂ ਕਿੱਥੇ ਜਾ ਰਹੀ ਸੀ?
ਅੰਮ੍ਰਿਤਸਰ ਤੋਂ ਜਾ ਰਹੀ ਅਨੰਦਪੁਰ ਸਾਹਿਬ।
ਉਧਰ ਇਸ ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਸਦਰ ਦੇ ਐਸਐਚਓ ਬਲਵਿੰਦਰ ਸਿੰਘ ਨੇ ਦੱਸਿਆ ਕਿ ਉਕਤ ਪਰਿਵਾਰ ਸ਼੍ਰੀ ਆਨੰਦਪੁਰ ਸਾਹਿਬ ਵਿਖੇ ਮੱਥਾ ਟੇਕਣ ਲਈ ਜਾ ਰਿਹਾ ਸੀ ਕਿ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਸੜਕ ਹਾਦਸੇ ਦਾ ਸ਼ਿਕਾਰ ਹੋ ਗਿਆ। ਉਹਨਾਂ ਦੱਸਿਆ ਕਿ ਰਾਹਤ ਦੀ ਗੱਲ ਤਾਂ ਇਹ ਹੈ ਕਿ ਕਾਰ ਸਵਾਰ ਸਾਰੇ ਹੀ ਯਾਤਰੀ ਸੁਰੱਖਿਅਤ ਨੇ।
ਆਪਣਾ ਸਰਚ ਕਰ ਰਹੇ ਸੀਗੇ ਤੇ ਜਿੱਥੇ ਅਸੀਂ ਦੇਖਿਆ ਕਿ ਆਪਣਾ ਇੱਕ ਗੱਡੀ ਦਾ ਐਕਸੀਡੈਂਟ ਹੋਇਆ। ਜਿਹੜੀ ਗੱਡੀ ਰੇਟਸ ਹੈਗੀ ਆ, ਇਹਨਾਂ ਦੇ ਜਿਹੜੇ ਫੈਮਿਲੀ ਮੈਂਬਰ ਆ, ਉਹ ਉਹਨਾਂ ਦੇ ਕੁਝ ਕੁ ਛੋਟੀ ਮੋਟੀ ਸੱਟਾਂ ਲੱਗੀਆਂ ਨੇ, ਜਿਹਦੇ 'ਚ ਅਸੀਂ ਆਪਣਾ ਐਸਐਫ ਗੱਡੀ ਨੂੰ ਕਰਾ ਬੁਲਾ ਕੇ ਤੇ ਉਹਨਾਂ ਦਾ ਟ੍ਰੀਟਮੈਂਟ ਤੇ ਆਪਣਾ ਗੱਡੀ ਜਿਹੜੀ ਹੈਗੀ ਆ ਸਾਈਡ ਤੇ ਕਰਕੇ ਤੇ ਹਾਈਵੇ ਜਿਹੜੀ ਹੈ ਜਿਹੜਾ ਚਾਲੂ ਹਾਲਤ 'ਚ ਕਰਤਾ।
ਸਰ, ਕੁਛ ਪਤਾ ਚੱਲਾ ਕਿੱਥੋਂ ਕਿੱਥੇ ਜਾ ਰਹੇ ਸੀ ਇਹ ਫੈਮਿਲੀ?
ਇਹ ਆਪਣੇ ਆਨੰਦਪੁਰ ਸਾਹਿਬ ਜਾ ਰਹੇ ਸੀਗੇ ਮੱਥਾ ਟੇਕਣ।
ਤੇ ਸਰ, ਕਿੰਨੀਆਂ ਕੁ ਸੱਟਾਂ ਵਗੈਰਾ ਇਹਨਾਂ ਦੇ ਹੁਣ?
ਬਸ ਬਾਂਹ ਬਾਂਹ ਤੇ ਲੱਗੀਆਂ ਥੋੜੀ ਬਹੁਤੀ, ਕੱਚ ਟੁੱਟਣ ਕਰਕੇ ਨਾ ਬਾਂਹ ਤੇ ਸੱਟਾਂ ਲੱਗੀਆਂ।